आप सभी बच्चों को हम लोग जो अभी जो नए ट्रैफिक रूल्स बहुत स्ट्रिक्टनेस के साथ आ रहे हैं from the first August day, लेकिन आज आज उसी के मुतल्लक हम लोगों ने डिपार्टमेंट से अ, बुलाया है रिसोर्स पर्सन्स को, जो आपको इन सारी डिटेल्स के बारे में, सुखविंदर जी और मिस्टर जसवीर जी जो डिपार्टमेंट साइड से आए हैं, मैं उनकी तरफ से आप सभी बच्चों को एक आग्रह करना चाहती हूँ कि बहुत ध्यान से सुनेंगे आप लोग और आप सभी और अपने स्टाफ की तरफ से करते हैं तो उसके नुकसान का जो अ, जिम्मेवारी है वो आप सबकी होगी। मैंने वो जो लेटर आप अ, हमें डिपार्टमेंट साइड से आया, एजुकेशन डिपार्टमेंट साइड से आया है, वो भी आप लोगों के ग्रुप जो एम्प्लॉय है वही बताएं ताकि आप उस चीज़ को सीरियसली लें। Thank you, धन्यवाद।
ਬੈਠ ਕੇ, ਬੈਠ ਕੇ, ਬੈਠ ਕੇ। ਬੇਟੇ, ਆਵਾਜ਼ ਆ ਰਹੀ ਪਿੱਛੇ ਤੱਕ ਮੇਰੀ? ਬੇਟਾ, ਅਸੀਂ ਟ੍ਰੈਫਿਕ ਐਜੂਕੇਸ਼ਨ ਸੈੱਲ ਜਲੰਧਰ ਦਿਹਾਤੀ ਵੱਲੋਂ ਆ। ਤੁਹਾਨੂੰ ਮੈਮ ਨੇ ਬੜੇ ਵਧੀਆ ਤਰੀਕੇ ਨਾਲ ਤੋਂ ਜਿਹੜੀ ਨਵੀਂ ਅਮੈਂਡਮੈਂਟ ਹੋਈ ਹੈ ਟ੍ਰੈਫਿਕ ਰੂਲਸ ਦੇ ਵਿੱਚ, ਉਹਦੇ ਬਾਰੇ ਦੱਸਤਾ, ਲੇਕਿਨ ਅਸੀਂ ਤੁਹਾਨੂੰ ਪੂਰਾ ਵਿਸਥਾਰਪੂਰਵਕ ਖੋਲ੍ਹ ਕੇ ਦੱਸ ਰਹੇ ਹਾਂ ਵੀ ਕੀ ਕਰਨਾ, ਕੀ ਨਹੀਂ ਕਰਨਾ। ਕੋਈ ਵੀ ਬੱਚਾ ਕੋਈ ਵੀ ਵਹੀਕਲ ਬਿਨਾਂ ਵੈਲਿਡ ਲਾਇਸੈਂਸ ਅਗਰ ਡਰਾਈਵਿੰਗ ਕਰਦਾ ਪਕੜਿਆ ਗਿਆ ਜਾਂ ਕੋਈ ਉਹਦੇ ਕੋਲੋਂ ਹਾਦਸਾ ਹੋ ਜਾਂਦਾ, ਤੇ ਬੇਟਾ ਉਸ ਬੱਚੇ ਨੂੰ ਉਸ ਕੋਲ ਕੀ ਕਰ ਰਹੇ ਅਸੀਂ?
ਹੁਣ ਸਿਗਨੇਚਰ ਕਰਤੇ, ਹੁਣ ਤੋਂ ਬਾਅਦ ਨਹੀਂ ਲੈ ਕੇ ਜਾਣਾ।
ਸਜ਼ਾ ਕੀ ਹੈ ਭਲਾ ਇਹ 'ਚ?
ਤਿੰਨ ਸਾਲ ਦੀ ਸਜ਼ਾ ਵਾ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ।
ਹਾਂ, ਤੇ ਹੁਣ ਦੱਸ ਵੀ ਮਾਮਾ ਭੇਜੇ ਕਿ ਬਾਕੀ ਤੁਹਾਨੂੰ ਮੈਮ ਟੀਚਰਸ ਵੀ ਸਮਝਾਉਂਦੇ ਹੋਣਗੇ ਤੁਹਾਨੂੰ ਵੀ ਉਹਦੀ ਕੰਪਨੀ ਨਹੀਂ ਕਰਨੀ, ਹਮੇਸ਼ਾ ਅੱਛੇ ਸੰਗਤ ਕਰੀਦੀ ਹੈ। ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਬਦਲ ਦਿੰਦਾ ਨਾ, ਕਹਾਵਤਾਂ ਪਤਾ ਕਿ ਨਹੀਂ ਪੰਜਾਬੀ ਦੀਆਂ? ਨੈਕਸਟ ਆ ਗਿਆ ਸੋਸ਼ਲ ਮੀਡੀਆ। ਜ਼ਿਆਦਾ ਟਾਈਮ ਨਹੀਂ ਲਾਵਾਂਗਾ ਕਿਉਂਕਿ ਸਫੋਕੇਸ਼ਨ ਦੀ ਅੰਦਰ। ਸੋਸ਼ਲ ਮੀਡੀਆ ਸਾਡੀ ਵਰਤੋਂ ਵਾਸਤੇ ਆ, ਸਾਡੀ ਯੂਜ਼ਿੰਗ ਵਾਸਤੇ ਆ। ਇਹ ਨਾ ਹੋਵੇ ਕਿਤੇ ਬੇਟਾ ਕਿ ਸਾਨੂੰ ਸੋਸ਼ਲ ਮਾਰਨਿੰਗ, ਗੁੱਡ ਈਵਨਿੰਗ ਤੇ ਕੰਮ ਸ਼ੁਰੂ ਹੋ ਜਾਂਦਾ, ਫਿਰ ਗੁੱਡ ਨਾਈਟ ਤੇ ਚੱਲ ਜਾਂਦਾ, ਫਿਰ ਸਾਡੀ ਉਦੋਂ ਉਸ ਇਨਸਾਨ ਨਾਲ ਚੈਟਿੰਗ ਸ਼ੁਰੂ ਹੋ ਜਾਂਦੀ ਹੈ। ਹੁੰਦੀ ਚੈਟਿੰਗ ਕਿ ਨਹੀਂ ਹੁੰਦੀ? ਉਹ ਬੋਲੋ। ਇਹ ਤੁਸੀਂ ਸਾਰੇ ਕਰਦੇ ਹੋ ਪੁੱਤਰ। ਜਿਹਨੇ ਵੀ ਲਾਇਸੈਂਸ ਅਪਲਾਈ ਕਰਨਾ ਹੈ, ਉਹ ਤੁਸੀਂ ਆਨਲਾਈਨ ਅਪਲਾਈ ਖੁਦ ਕਰ ਸਕਦੇ ਹੋ, ਤੁਹਾਨੂੰ ਕਿਸੇ ਵੀ ਏਜੰਟ ਕੋਲ ਜਾਣ ਦੀ ਲੋੜ ਨਹੀਂਗੀ। ਜਦੋਂ ਵੀ ਆਪਾਂ ਲਾਇਸੈਂਸ ਬਣਾਉਣਾ, ਕੋਈ ਡਿਫਿਕਲਟ ਨਹੀਂ ਹੈ। ਇਹ ਰੋਡ ਦੇ ਉੱਪਰ ਬੇਟਾ, ਇਹਦਾ ਮਤਲਬ ਸਟਾਪ। ਜਿੱਦਾਂ ਇਹਦਾ ਰਾਈਟ ਸਾਈਡ ਨੂੰ ਟਰਨ ਆ, ਜੇ ਮੰਨ ਲਓ ਰਾਈਟ ਸਾਈਡ ਨੂੰ ਇਹਦਾ ਟਰਨ ਹੋਈ ਤਾਂ ਇਹਦਾ ਮਤਲਬ ਕੀ ਹੋਏਗਾ? ਸਾਈਡ ਟਰਨ। ਜਿਸ ਤਰ੍ਹਾਂ ਅਸੀਂ ਅਕਸਰ ਜਿਹੜੇ ਬੱਚੇ ਆ, ਉਹ ਖਾਣ ਪੀਣ ਦੇ ਬੜੇ ਸ਼ੌਕੀਨ ਹੁੰਦੇ ਆ। ਰੈਸਟੋਰੈਂਟ ਕਿੱਥੇ ਆ?
ਈਟਿੰਗ ਪਲੇਸ, ਠੀਕ ਹੈ? ਜਿੱਥੇ ਸਫ਼ਰ ਕਰਨਾ ਹੈ ਆਪਣੇ ਮਾਮਾ ਪਾਪਾ ਨਾਲ ਜਾਂ ਕਿਸੇ ਨਾਲ ਵੀ, ਰੋਡ ਜਿਹੜੇ ਸਾਈਨ ਉਹਨਾਂ ਨੂੰ ਫਾਲੋ ਕਰਨਾ ਹੈ। ਹਰੇਕ ਜਿੱਦਾਂ ਆ ਰੈੱਡ ਕ੍ਰਾਸ ਦਾ ਸਾਈਨ ਲੱਗਾ ਹੈ, ਜਿੱਥੇ ਰੈੱਡ ਕ੍ਰਾਸ ਸਾਈਨ ਦਾ ਕੀ ਮਤਲਬ ਉਹਦਾ? ਹਸਪੀਟਲ ਆ। ਜਿੱਥੇ ਸਕੂਲ ਹੁੰਦਾ ਹੈ, ਉੱਥੇ ਬੱਚਾ ਜਿਹੜਾ ਬੈਗ ਪਾ ਕੇ ਜਾ ਹਾਈਟ ਦਾ ਜਿਹੜਾ ਕਨਵੈਂਸ ਹੀ ਆ ਸਕਦਾ। ਜਿੱਦਾਂ ਹਾਰਨ ਆ ਗਏ ਵਿੱਚ, ਹਾਰਨ ਬਲੋ ਨਹੀਂ ਕਰਨਾ ਚਾਹੀਦਾ। ਕਿੱਥੇ ਕਿੱਥੇ ਨਹੀਂ ਕਰਨਾ ਚਾਹੀਦਾ? ਸਕੂਲ ਲਾਗੇ ਤੇ ਹਸਪੀਟਲ ਲਾਗੇ। ਕਦੇ ਵੀ ਜਿਹੜਾ ਮੈਡੀਸਨ, ਫਲ, ਫੁੱਲ, ਛਾਂ, ਹਰੇਕ ਚੀਜ਼ ਸਾਨੂੰ ਦਰਖਤ ਤੋਂ ਮਿਲਦੀ ਹੈ। ਤੇ ਕੋਵਿਡ ਦੇ ਵਿੱਚ ਪਤਾ ਪੁੱਤ ਆਕਸੀਜਨ ਘਟ ਗਈ ਸੀ।
ਜੀ ਸਰ। ਸਰ, ਨਵੇਂ ਰੂਲ ਆਏ ਨੇ ਟ੍ਰੈਫਿਕ ਦੇ ਬਾਰੇ, ਸਕੂਲਾਂ ਦੇ ਵਿੱਚ ਅਵੇਅਰਨੈਸ ਜਿਹੜੇ ਹੈਗੇ ਕੈਂਪ ਲਗਾਏ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਜੀ ਜੀ ਸਰ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਆਪਣੇ ਸੀਨੀਅਰ ਕਪਤਾਨ ਸ਼੍ਰੀ ਅੰਕੁਰ ਗੁਪਤਾ ਜੀ ਆਈਪੀਐਸ, ਐਸਐਸਪੀ ਜਲੰਧਰ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੇ ਸਾਡੇ ਕੋਲ ਨਵੇਂ ਰੂਲ ਆਏ ਨੇ ਕਿ ਜਿਸ ਤਰ੍ਹਾਂ ਸੋਲਾਂ ਸਾਲ ਤੋਂ ਘੱਟ ਬੱਚਾ ਜਿਹਦੇ ਕੋਲ ਵੈਲਿਡ ਲਾਇਸੈਂਸ ਨਹੀਂ ਹੈ, ਉਹ ਕੋਈ ਵੀ ਵਹੀਕਲ ਡਰਾਈਵ ਨਹੀਂ ਕਰ ਸਕਦਾ। ਡਰਾਈਵ ਕਰਦੇ ਸਮੇਂ ਕੋਈ ਹਾਦਸਾ ਵਾਪਰ ਜੇ ਜਾਂ ਚੈਕਿੰਗ ਦੌਰਾਨ ਪਕੜਿਆ ਜਾਵੇ, ਉਹਦੇ ਵਿੱਚ ਉਹ ਦੋਸ਼ੀ ਤਾਂ ਹੈ ਹੀ, ਉਹਦੇ ਨਾਲ ਉਹਦੇ ਪੇਰੈਂਟਸ ਵੀ ਦੋਸ਼ੀ ਹੋਣਗੇ। ਉਹਦੇ ਵਿੱਚ ਜਿਹੜੀ ਬਣਦੀ ਸਜ਼ਾ ਆ, ਉਹ ਤਿੰਨ ਸਾਲ ਸਜ਼ਾ ਆ ਤੇ ਪੱਚੀ ਹਜ਼ਾਰ ਰੁਪਈਆ ਜੁਰਮਾਨਾ। ਨੈਕਸਟ ਦੂਜਾ ਸੈਕਿੰਡ ਸਟੈਪ ਇਹ ਆ ਵੀ ਜੇਕਰ ਕਿਸੇ ਨੇ ਉਹ ਵਹੀਕਲ ਕਿਸੇ ਕੋਲ ਮੰਗਿਆ ਹੋਇਆ, ਉਹ ਵਹੀਕਲ ਜਿਸ ਵੀ ਓਨਰ ਦਾ ਹੈ, ਮਾਲਕ ਦਾ ਹੈ, ਉਹ ਵੀ ਇਹਦੇ ਵਿੱਚ ਓਨਾ ਹੀ ਦੋਸ਼ੀ ਹੋਵੇਗਾ ਜਿੱਦਾਂ ਕਿ ਡਰਾਈਵ ਰਾਈਡ ਕਰਨ ਵਾਲਾ। ਉਹ ਵੀ ਪੱਚੀ ਹਜ਼ਾਰ ਰੁਪਏ ਜੁਰਮਾਨਾ ਤੇ ਤਿੰਨ ਸਾਲ ਦੀ ਸਜ਼ਾ ਦਾ ਹੱਕਦਾਰ ਹੋਏਗਾ। ਸਾਡੀ ਸਾਰਿਆਂ ਨੂੰ ਅਪੀਲ ਆ, ਸਾਰੇ ਮਾਤਾ ਪਿਤਾਵਾਂ ਨੂੰ, ਕਿ ਆਪਣੇ ਛੋਟੇ ਬੱਚੇ ਨੂੰ ਜਿਹਦੇ ਕੋਲ ਵੈਲਿਡ ਲਾਇਸੈਂਸ ਨਹੀਂ ਹੈ, ਅਠਾਰਾਂ ਸਾਲ ਤੋਂ ਘੱਟ ਜਿਹਦੇ ਕੋਲ ਵੈਲਿਡ ਲਾਇਸੈਂਸ ਨਹੀਂ ਹੈ, ਉਹਨੂੰ ਜਿਹੜਾ ਸਕੂਟਰ, ਮੋਟਰਸਾਈਕਲ, ਈਵਨ ਸਕੂਟੀ ਵੀ ਚਲਾਉਣ ਲਈ ਨਾ ਦਿੱਤੀ ਜਾਵੇ। Thank you.
ਅੱਜ ਤੁਹਾਡੇ ਸਕੂਲ ਦੇ ਵਿੱਚ ਜਿਹੜਾ ਹੈਗਾ ਟ੍ਰੈਫਿਕ ਦੇ ਸੰਬੰਧ ਵਿੱਚ ਜਿਹੜੇ ਨਵੇਂ ਰੂਲ ਆਏ ਹੈਗੇ, ਉਹਨਾਂ ਦੇ ਬਾਰੇ ਸੈਮੀਨਾਰ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
अ, ये हम अ, सभी स्कूल्स को अ, ज़रूरत है, क्योंकि ये जो गाइडलाइंस है ये स्पेशली स्कूल्स के लिए आई हैं, क्योंकि स्कूल्स में ही जो बच्चे हैं वो एटीन से कम एज के बच्चे पढ़ते हैं और अ, बहुत ज़्यादा तो मैं नहीं बोलूँगी, ट्वेंटी टू थर्टी परसेंट बच्चे जो टू व्हीलर यूज़ करते हैं विदाउट लाइसेंस, तो उनके मुतल्लिक ये बहुत अच्छा रूल्स है, जिसके अ, संबंध में आज एसआई श्री सुखजिंदर सिंह जी और हेड कांस्टेबल जसवीर सिंह जी अ, के द्वारा रूरल जलंधर की तरफ से एक सेमिनार किया गया, जिसमें इन सारे अ, जो गाइडलाइंस नई आई हैं उसके बारे में तफसील में बताया गया।
और अ, ना केवल इस चीज़ के अ, जो फ़ायदे हैं वो बताए गए और इससे क्या-क्या नुकसान हो सकते हैं वो बताया गया। बच्चों को बहुत ही प्यार के साथ इस चीज़ को समझाया गया और साथ में और बहुत अलर्ट भी किया गया कि अगर फर्स्ट अगस्त से अगर उन इंस- ये जो दी गई इंस्ट्रक्शंस इनको फॉलो नहीं किया जाएगा तो सब अ, जो भी संबंधित अ, होगा उसके खिलाफ कानूनी कार्रवाई की जाएगी। और ये उनका बहुत अच्छा एक प्रोविज़न है, एक बहुत अच्छी पहल है जिसमें कि जो कि आने वाले हमारे अ, कुछ दिनों में जिसका असर नज़र आएगा हमारी सड़कों पे, हमारे जो नंबर ऑफ एक्सीडेंट्स है, जो बहुत टाइम जो उनका रीज़न होता है वो माइनर ही होता है, जो ड्राइव कर रहे होते हैं जिनके पास प्रॉपर लाइसेंस नहीं होता है, तो उस वजह से जो एक्सीडेंट्स होते हैं वो भी अ, उस उनमें भी कमी आएगी। तो मैं अ, स- अ, श्री सुखजिंदर सिंह जी और कांस्टेबल जसवीर सिंह जी का बहुत बहुत धन्यवाद करती हूँ कि वो हमारे एक छोटी रिक्वेस्ट पे ही उन्होंने यहाँ पे अ, हमारे बच्चों को गाइड किया। Thank you, धन्यवाद।